Punjabi Link Media ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਰਾਇਲ ਪੰਜਾਬ ਰੈਸਟੋਰੈਂਟ ਕਲੋਨਾ ਵਾਲਿਆਂ ਦੇ ਵੱਲੋਂ। ਵਧੀਆ ਇੰਡੀਅਨ ਕੁਜ਼ੀਨ ਦੇ ਲਈ ਜਾਂ ਫਿਰ ਕੇਟਰਿੰਗ ਦੇ ਸਰਵਿਸਿਜ਼ ਦੀ ਜੇਕਰ ਤੁਸੀਂ ਰਿਕੁਆਇਰਮੈਂਟ ਰੱਖਦੇ ਹੋ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਯੂਰਪੀਅਨ ਦੇਸ਼ਾਂ ’ਤੇ ਵੀ ਲੱਗ ਸਕਦਾ ਹੈ ਹੁਣ ਯੂਐਸ ਟੈਰਿਫ। ਯੂਕੇ ਵੀਜ਼ਾ ਨੀਤੀ ਦੇ ਵਿੱਚ ਹੋਵੇਗਾ ਬਦਲਾਅ, ਨਵੀਆਂ ਵਿੱਤੀ ਲੋੜਾਂ 2025 ਤੋਂ ਹੋਣਗੀਆਂ ਪ੍ਰਭਾਵਿਤ। ਕੈਨੇਡਾ ਅਮਰੀਕਾ ਦੇ ਵਿੱਚ ਵਪਾਰਕ ਜੰਗ ਦੀ ਹੋਈ ਸ਼ੁਰੂਆਤ। ਕੈਨੇਡਾ ਨੇ ਅਮਰੀਕੀ ਟੈਕਸਾਂ ਦੇ ਜਵਾਬ ਦੇ ਵਿੱਚ 155 ਬਿਲੀਅਨ ਦੇ ਟੈਰਿਫ ਪੈਕੇਜ ਦਾ ਕੀਤਾ ਐਲਾਨ। ਤੇ ਸਰੀ ਸ਼ਹਿਰ ਦੇ ਡਾਊਨਟਾਊਨ ਖੇਤਰ ਦੇ ਵਿੱਚ ਆਉਣ ਵਾਲੇ ਨਵੇਂ ਪ੍ਰੋਜੈਕਟਾਂ ਦੇ ਸੰਬੰਧੀ ਭਵਿੱਖੀ ਮਾਡਲ ਹੋਏ ਤਿਆਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ, ਮੈਕਸੀਕੋ ਅਤੇ ਚੀਨ ਤੇ ਟੈਰਿਫ ਲਗਾ ਕੇ ਵਪਾਰ ਨੀਤੀਆਂ ਦੇ ਆਪਣੇ ਵਾਅਦੇ ਨੂੰ ਖਤਮ ਕਰਨ ਤੋਂ ਤੁਰੰਤ ਬਾਅਦ ਹੀ ਯੂਐਸ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਇਹ ਯੂਰਪੀਅਨ ਯੂਨੀਅਨ ਦੇ ਨਾਲ ਨਿਸ਼ਚਿਤ ਤੌਰ ਤੇ ਹੋਵੇਗਾ ਅਤੇ ਨਾਲ ਹੀ ਹੋਰ ਕਿਤੇ ਵੀ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਗਈ ਹੈ। ਜਾਣਕਾਰੀ ਦੇ ਮੁਤਾਬਕ ਇੱਕ ਪ੍ਰੈਸ ਮਿਲਣੀ ਨੂੰ ਸੰਬੋਧਨ ਕਰਦਿਆਂ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਦੇ ਚੋਟੀ ਦੇ ਤਿੰਨ ਵਪਾਰਕ ਭਾਈਵਾਲਾਂ ਵਿਰੁੱਧ ਉਸ ਦੇ ਟੈਰਿਫ ਦੇ ਵੱਲੋਂ ਸ਼ੁਰੂ ਹੋ ਰਹੀ ਉੱਭਰ ਰਹੀ ਵਪਾਰਕ ਜੰਗ ਤੋਂ ਅਮਰੀਕੀ ਕੁਝ ਦਰਦ ਮਹਿਸੂਸ ਕਰ ਸਕਦੇ ਨੇ, ਜਦਕਿ ਦਾਅਵਾ ਕੀਤਾ ਗਿਆ ਹੈ ਕਿ ਕੈਨੇਡਾ ਅਮਰੀਕਾ ਦੇ ਨਾਲ ਵਪਾਰ ਸਰਪਲਸ ਤੋਂ ਬਿਨਾਂ ਮੌਜੂਦਗੀ ਖਤਮ ਹੋ ਜਾਵੇਗੀ। ਬੀਤੇ ਦਿਨੀਂ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਦਸਤਖਤ ਕੀਤੇ ਗਏ ਵਪਾਰਕ ਜੁਰਮਾਨਿਆਂ ਨੇ ਘਬਰਾਹਟ, ਗੁੱਸੇ ਅਤੇ ਅਨਿਸ਼ਚਿਤਤਾ ਦਾ ਇੱਕ ਮਿਸ਼ਰਣ ਮਾਹੌਲ ਪੈਦਾ ਕਰ ਦਿੱਤਾ ਹੈ। ਉੱਤਰੀ ਅਮਰੀਕਾ ਦੇ ਵਿੱਚ ਵਪਾਰ ਤੇ ਸਾਂਝੇਦਾਰੀ ਨੂੰ ਤੋੜਨ ਦੀ ਧਮਕੀ ਦਿੱਤੀ ਗਈ ਹੈ ਅਤੇ ਚੀਨ ਦੇ ਨਾਲ ਸੰਬੰਧਾਂ ਨੂੰ ਹੋਰ ਤਣਾਅਪੂਰਨ ਕੀਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਟਰੰਪ ਨੇ ਮੈਕਸੀਕੋ ਤੇ ਕੈਨੇਡਾ ਤੇ ਦਰਾਮਦ ਤੇ 25% ਅਤੇ ਚੀਨ ਤੇ 10% ਟੈਰਿਫ ਲਾਗੂ ਕੀਤਾ ਹੈ। ਤੇ ਯੂਕੇ ਸਰਕਾਰ ਨੇ ਆਪਣੀਆਂ ਵੀਜ਼ਾ ਨੀਤੀਆਂ ਦੇ ਲਈ ਨਵੀਨਤਮ ਅਪਡੇਟ ਪੇਸ਼ ਕੀਤੇ ਨੇ, ਜੋ ਕਿ 1 ਫਰਵਰੀ 2025 ਤੋਂ ਲਾਗੂ ਹੋਣ ਦੇ ਲਈ ਸੈਂਡ ਕੀਤੇ ਗਏ ਸੀ। ਇਹ ਤਬਦੀਲੀਆਂ ਮੁੱਖ ਤੌਰ ਤੇ ਵਿਦਿਆਰਥੀਆਂ, ਕਰਮਚਾਰੀਆਂ, ਸੈਲਾਨੀਆਂ ਅਤੇ ਨਾਲ-ਨਾਲ ਪਰਿਵਾਰਕ ਬਿਨੈਕਾਰਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਹਾਲਾਂਕਿ ਦੱਸ ਦਈਏ ਕਿ ਅਧਿਕਾਰੀ ਦਲੀਲ ਦਿੰਦੇ ਨੇ ਕਿ ਇਹਨਾਂ ਵਿਵਸਥਾ ਦਾ ਮੁੱਖ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਬਿਨੈਕਾਰ ਜਨਤਕ ਫੰਡਾਂ ਤੇ ਭਰੋਸਾ ਕੀਤੇ ਬਿਨਾਂ ਆਪਣਾ ਸਮਰਥਨ ਕਰ ਸਕਣ। ਪਹੁੰਚਯੋਗਤਾ ਅਤੇ ਕਿਫਾਇਤਾਂ ਬਾਰੇ ਚਿੰਤਾਵਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਤੋਂ ਇਲਾਵਾ ਚੁਣੇ ਗਏ ਯੂਰਪੀਅਨ ਦੇਸ਼ਾਂ ਦੇ ਵੀਜ਼ਾ ਮੁਕਤ ਯਾਤਰੀਆਂ ਦੇ ਲਈ ਇੱਕ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਪ੍ਰਣਾਲੀ ਪੇਸ਼ ਕੀਤੀ ਜਾਵੇਗੀ। 5 ਮਾਰਚ 2025 ਤੋਂ ਯੋਗ ਯਾਤਰੀ ਇੱਕ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਪ੍ਰਣਾਲੀ ਪੇਸ਼ ਕੀਤੀ ਜਾਵੇਗੀ। ਉੱਥੇ ਹੀ ਇਸ ਸਾਲ 5 ਮਾਰਚ ਤੋਂ ਯੋਗ ਯਾਤਰੀ ਅਰਜ਼ੀ ਦੇ ਸਕਦੇ ਨੇ, ਜੋ ਕਿ 2 ਅਪ੍ਰੈਲ 2025 ਤੋਂ ਸ਼ੁਰੂ ਹੋਣ ਵਾਲੇ ਦਾਖਲੇ ਦੇ ਲਈ ਲਾਜ਼ਮੀ ਹੋਵੇਗੀ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕੈਨੇਡਾ ਦੇ ਵੱਖ-ਵੱਖ ਪਦਾਰਥਾਂ ਦੇ ਉੱਤੇ 25% ਟੈਰਿਫ ਲਗਾਉਣ ਦੇ ਫੈਸਲੇ ਤੋਂ ਕੁਝ ਹੀ ਘੰਟਿਆਂ ਬਾਅਦ ਹੀ ਕੈਨੇਡਾ ਦੇ ਵੱਲੋਂ ਇੱਕ ਜਵਾਬੀ ਕਾਰਵਾਈ ਕਰਦਿਆਂ ਅਮਰੀਕਾ ਦੇ ਉੱਤੇ 30 ਬਿਲੀਅਨ ਦੇ ਨਿਰਯਾਤ ਤੇ 25% ਟੈਰਿਫ ਲਗਾ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਇਸ ਫੈਸਲੇ ਦੇ ਐਲਾਨ ਦੇ ਮੌਕੇ ਪ੍ਰਧਾਨ ਮੰਤਰੀ ਟਰੂਡੋ ਨੇ ਆਪਣੇ ਦੇਸ਼ ਵਾਸੀਆਂ ਦੇ ਨਾਂ ਇੱਕ ਸੰਬੋਧਨ ਪੱਤਰ ਕਿਹਾ ਹੈ। ਉਹਨਾਂ ਕਿਹਾ ਹੈ ਕਿ ਕੈਨੇਡਾ ਅਜਿਹਾ ਨਹੀਂ ਸੀ ਚਾਹੁੰਦਾ ਕਿ ਉਹ ਆਪਣੇ ਨੇੜਲੇ ਸਾਥੀ ਅਤੇ ਮਿੱਤਰ ਦੇਸ਼ ਦੇ ਖਿਲਾਫ ਅਜਿਹਾ ਕਰਨ, ਪਰ ਹੁਣ ਮੌਜੂਦਾ ਹਾਲਾਤ ਦੇ ਵਿੱਚ ਉਹਨਾਂ ਕਿਹਾ ਹੈ ਕਿ ਅਸੀਂ ਕੈਨੇਡੀਅਨਸ ਦੇ ਹਿੱਤਾਂ ਦੀ ਰੱਖਿਆ ਕਰਨ ਤੋਂ ਪਿੱਛੇ ਨਹੀਂ ਹਟ ਸਕਦੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਉਪਰੋਕਤ ਫੈਸਲੇ ਤੋਂ ਪਹਿਲਾਂ ਦੇਸ਼ ਦੇ ਸੂਬਿਆਂ ਦੇ ਪ੍ਰੀਮੀਅਰਸ ਦੇ ਨਾਲ ਗੱਲਬਾਤ ਕੀਤੀ ਅਤੇ ਅਮਰੀਕਾ ਦੇ ਟੈਰਿਫ ਦੇ ਖਿਲਾਫ ਜਵਾਬੀ ਕਾਰਵਾਈ ਦੇ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ। ਕੈਨੇਡਾ ਸਰਕਾਰ ਸੰਯੁਕਤ ਰਾਜ ਦੇ ਵੱਲੋਂ ਕੈਨੇਡੀਅਨ ਸਮਾਨਾਂ ਤੇ ਲਗਾਏ ਗਏ ਗੈਰ ਵਾਜਬ ਟੈਰਿਫ ਦੇ ਜਵਾਬ ਦੇ ਵਿੱਚ 155 ਬਿਲੀਅਨ ਡਾਲਰ ਦੇ ਸਮਾਨ ਤੇ 25% ਟੈਰਿਫ ਦਰਾਂ ਵਧਾ ਰਹੀ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੈਨੇਡਾ ਦੇ ਵਿੱਤ ਅਤੇ ਅੰਤਰ ਸਰਕਾਰੀ ਮਾਮਲਿਆਂ ਦੇ ਮੰਤਰੀ ਡੋਮਿਨਿਕ ਲੇਬਲੈਂਕ ਅਤੇ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਸ ਦੇ ਤਹਿਤ ਪਹਿਲੇ ਪੜਾਅ 'ਚ ਅਮਰੀਕਾ ਤੋਂ ਆਯਾਤ ਕੀਤੇ ਗਏ 30 ਬਿਲੀਅਨ ਡਾਲਰ ਦੇ ਸਮਾਨ ਤੇ ਟੈਰਿਫ ਸ਼ਾਮਲ ਹੋਣਗੇ, ਜੋ ਕਿ 4 ਫਰਵਰੀ ਤੋਂ ਲਾਗੂ ਹੋਣਗੇ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਦੇ ਵਿੱਚ juice, butter, wine, spirit, beer, coffee, ਕੱਪੜੇ, ਜੁੱਤੇ, ਮੋਟਰਸਾਈਕਲ ਅਤੇ ਸ਼ਿੰਗਾਰ ਸਮੱਗਰੀ ਅਤੇ ਕਾਗਜ਼ ਵਰਗੇ ਉਤਪਾਦ ਸ਼ਾਮਲ ਨੇ। ਇਹਨਾਂ ਸਮਾਨਾਂ ਦੀ ਇੱਕ ਵਿਸਤ੍ਰਿਤ ਸੂਚੀ ਵੀ ਜਲਦ ਹੀ ਮੁਹੱਈਆ ਕਰਵਾਈ ਜਾਵੇਗੀ। ਕੈਨੇਡਾ ਦੇ ਸ਼ਹਿਰ ਸਰੀ ਦੇ ਵਿੱਚ ਡਾਊਨਟਾਊਨ ਖੇਤਰ ਦੇ ਵਿੱਚ ਆਉਣ ਵਾਲੇ ਨਵੇਂ ਪ੍ਰੋਜੈਕਟਾਂ ਦੇ ਆਧਾਰ ਤੇ ਇੱਕ ਭਵਿੱਖੀ ਮਾਡਲ ਨੂੰ ਤਿਆਰ ਕੀਤਾ ਗਿਆ, ਜਿਸ ਦੇ ਮੁਤਾਬਕ 2050 ਤੱਕ ਇਹ ਖੇਤਰ ਕਿਸ ਤਰ੍ਹਾਂ ਦਿਖ ਸਕਦਾ ਹੈ, ਉਸ ਨੂੰ ਦਰਸਾਇਆ ਗਿਆ ਹੈ। ਜਾਣਕਾਰੀ ਦੇ ਮੁਤਾਬਕ ਇਸ ਮਾਡਲ ਦੇ ਵਿੱਚ ਉਹ ਇਮਾਰਤਾਂ ਸ਼ਾਮਲ ਨੇ ਜਿਨ੍ਹਾਂ ਦੀ ਕਿ ਪੇਸ਼ਕਸ਼ ਕੀਤੀ ਗਈ ਹੈ, ਪਰ ਇਹ ਜ਼ਰੂਰੀ ਨਹੀਂ ਕਿ ਉਹਨਾਂ ਸਭ ਨੂੰ ਮਨਜ਼ੂਰੀ ਮਿਲੇ। ਇਹ ਪ੍ਰੋਜੈਕਟ ਸਰੀ ਸ਼ਹਿਰ ਦੇ ਇਨਵੈਸਟਮੈਂਟ ਸਰੀ ਪਲੇਟਫਾਰਮ ਅਤੇ ਡਾਊਨਟਾਊਨ ਸਰੀ BIA ਦੇ ਸਾਂਝੇ ਉੱਦਮ ਦੇ ਰਾਹੀਂ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਇਹ ਮਾਡਲ ਦਰਸਾਉਂਦਾ ਹੈ ਕਿ ਡਾਊਨਟਾਊਨ ਸਰੀ ਦੇ ਵਿੱਚ ਪ੍ਰਸਤਾਵਿਤ ਇਮਾਰਤਾਂ ਕਿਵੇਂ ਹੋ ਸਕਦੀਆਂ ਨੇ। ਉੱਥੇ ਹੀ ਇਹ ਇਲਾਕਾ ਆਉਣ ਵਾਲੇ ਵੱਡੇ ਆਰਥਿਕ ਅਤੇ ਨਿਰਮਾਣ ਸੰਬੰਧੀ ਕਾਰਕਾਂ ਤੇ ਨਿਰਭਰ ਕਰੇਗਾ। ਇਸ ਵੇਲੇ ਸਰੀ ਦੇ ਵਿੱਚ 11 ਉੱਚ ਇਮਾਰਤਾਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਉੱਚੀ ਤਿੰਨ ਸਿਵਿਕ ਪਲਾਜ਼ਾ ਹੈ ਅਤੇ ਨਵੇਂ ਡਾਟਾ ਦੇ ਮੁਤਾਬਕ ਸ਼ਹਿਰ 'ਚ 21 ਹੋਰ ਉੱਚੀਆਂ ਇਮਾਰਤਾਂ ਬਣ ਰਹੀਆਂ ਨੇ ਅਤੇ 70 ਹੋਰ ਪ੍ਰੋਜੈਕਟ ਮਨਜ਼ੂਰ ਹੋ ਚੁੱਕੇ ਨੇ। ਤਾਂ ਬ੍ਰਿਟਿਸ਼ ਸਰਕਾਰ ਨੇ ਆਉਣ ਵਾਲੇ 5 ਸਾਲਾਂ ਤੱਕ ਘਰ ਨੂੰ ਬਚਾਉਣ ਦੇ ਟੀਚੇ ਤਿਆਰ ਕਰ ਦਿੱਤੇ ਨੇ, ਜਿਸ ਦੇ ਤਹਿਤ ਕਿ 27,256 ਨਵੇਂ ਘਰ ਬਣਨ ਦੀ ਉਮੀਦ ਹੈ। ਜਾਣਕਾਰੀ ਮੁਤਾਬਕ ਇਸ ਯੋਜਨਾ ਦੇ ਅਧੀਨ ਸ਼ਹਿਰੀ ਪ੍ਰਸ਼ਾਸਨ ਨੂੰ ਹਰ ਸਾਲ ਗ੍ਰਹਿ ਮੰਤਰੀ ਨੂੰ ਇੱਕ ਰਿਪੋਰਟ ਪੇਸ਼ ਕਰਨੀ ਪਵੇਗੀ, ਜਿਸ ਦੇ ਵਿੱਚ ਕਿ ਉਹਨਾਂ ਦੀ ਪ੍ਰਗਤੀ ਦਰਸਾਈ ਜਾਵੇਗੀ। ਸਰੀ ਦੇ ਵਿੱਚ ਘਰ ਬਣਾਉਣ ਦੇ ਲਈ 2024 ਤੋਂ 30 ਜੂਨ 2025 ਤੱਕ 4233 ਘਰ, 30 ਜੂਨ 2026 ਤੱਕ 4639 ਘਰ ਅਤੇ 30 ਜੂਨ 2027 ਤੱਕ 5248 ਘਰ, 30 ਜੂਨ 2028 ਤੱਕ 6060, ਜੁਲਾਈ 2028 ਤੋਂ 2009 ਤੱਕ 7076 ਘਰ ਬਣਾਉਣ ਦੇ ਟੀਚੇ ਮਿੱਥੇ ਗਏ ਨੇ। ਸਰੀ ਦੇ ਪਲਾਨਿੰਗ ਐਂਡ ਡਿਵੈਲਪਮੈਂਟ ਵਿਭਾਗ ਦੇ ਜਨਰਲ ਮੈਨੇਜਰ ਰੌਨ ਗਿੱਲ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਘਰ ਬਣ ਰਹੇ ਨੇ ਜਾਂ ਵਿਕਾਸ ਦੀਆਂ ਵੱਖ-ਵੱਖ ਪੜਾਵਾਂ ਦੇ ਵਿੱਚ ਇਹ ਅੱਗੇ ਵਧ ਰਹੇ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਨਿਰਧਾਰਤ ਸਮੇਂ ਤੋਂ ਪਹਿਲਾਂ ਪ੍ਰੋਵਿੰਸ਼ੀਅਲ ਚੋਣਾਂ ਕਰਵਾਉਣ ਦਾ ਐਲਾਨ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ 27 ਫਰਵਰੀ 2026 ਦੀ ਬਜਾਏ ਹੁਣ ਚੋਣਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ। ਫੋਰਡ ਦਾ ਮੁੱਖ ਨਾਅਰਾ ਓਨਟਾਰੀਓ ਨੂੰ ਅਮਰੀਕੀ ਟੈਰਿਫ ਖਤਰਿਆਂ ਤੋਂ ਬਚਾਓ। ਡਗ ਫੋਰਡ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਕੁਝ ਸਰਵੇਖਣਾਂ ਦੇ ਵਿੱਚ ਅੱਗੇ ਚੱਲ ਰਹੀ ਹੈ। ਦੱਸ ਦਈਏ ਕਿ ਉਹਨਾਂ ਨੇ ਆਪਣੇ ਮੁੱਖ ਨਾਅਰੇ ਦੇ ਤਹਿਤ ਕਿਹਾ ਹੈ ਕਿ ਓਨਟਾਰੀਓ ਨੂੰ ਅਮਰੀਕਾ ਵੱਲੋਂ ਲਾਗੂ ਕੀਤੇ ਜਾਣ ਵਾਲੇ ਵਪਾਰਕ ਪਾਬੰਦੀਆਂ ਤੋਂ ਬਚਾਉਣ ਦਾ ਲਈ ਮਜ਼ਬੂਤ ਮੈਂਡੇਟ ਦੀ ਜ਼ਰੂਰਤ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਦੇ ਨਾਲ। ਬਣੇ ਰਹੋ Punjabi Link Media ਦੇ ਨਾਲ।